ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਲੈ ਕੇ ਆਏ ਸ਼ਿਮਰ ਪਸ਼ਮੀਨੇ ਤੇ। ਸਾਰਿਆਂ ਨਾਲੋਂ ਪਹਿਲਾਂ ਰਿਕਵੈਸਟ ਆ, ਪਲੀਜ਼ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਰੇਟ ਦੱਸਾਂਗੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਇਹਨਾਂ ਵਿੱਚੋਂ ਕੋਈ ਵੀ ਤੁਹਾਡੀ ਰਿਕੁਆਇਰਮੈਂਟ ਆ, ਕੋਈ ਵੀ ਤੁਹਾਨੂੰ ਕਲਰ ਪਸੰਦ ਆ ਤਾਂ ਤੁਸੀਂ ਟੈਨਸ਼ਨ ਫ੍ਰੀ ਆਰਡਰ ਦੇ ਸਕਦੇ ਹੋ ਆਪਣਾ ਆਨਲਾਈਨ।
ਪਹਿਲਾ ਕਲਰ ਆਪਣੇ ਕੋਲੇ ਹੈਗਾ ਗੋਲਡਨ ਮਸਟਰਡ ਕਲਰ ਦਾ ਸੂਟ ਹੈਗਾ, ਜਿਹੜਾ ਪਸ਼ਮੀਨਾ ਦਵਾਂਗੇ ਆਪਾਂ ਤੁਹਾਨੂੰ, ਸ਼ਿਮਰ ਦਾ ਦਵਾਂਗੇ, ਸਾਈਨ ਵਾਲਾ ਪਸ਼ਮੀਨਾ ਹੋਊਗਾ, ਬਿਲਕੁਲ ਓਰੀਜਨਲ ਕੁਆਲਿਟੀ ਹੋਊਗੀ। ਇਹਦੇ ਵਿੱਚ ਕੋਈ ਚੁਭਣ ਨਹੀਂ ਹੋਣੀ ਪਸ਼ਮੀਨੇ ਦੇ ਵਿੱਚ। ਜਿਵੇਂ ਤੁਸੀਂ ਸਟਿਚਿੰਗ ਤੋਂ ਬਾਅਦ ਕਹੋਗੇ ਵੀ ਇਹਦੇ ਵਿੱਚ ਤਾਰ ਚੁਭਦੀ, ਇਹਦੇ ਵਿੱਚ ਇੱਦਾਂ ਕੁਛ ਨਹੀਂ ਹੈਗਾ, ਕਿਉਂਕਿ ਬਹੁਤ ਜ਼ਿਆਦਾ ਵਧੀਆ ਪਸ਼ਮੀਨਾ, ਰੂਬੀ ਸ਼ਿਮਰ ਦਾ ਪਸ਼ਮੀਨਾ ਹੋ। ਬਕਾਇਦਾ ਆਪਾਂ ਤੁਹਾਨੂੰ ਟੈਗ ਚੈੱਕ ਕਰਵਾਵਾਂਗੇ, ਓਰੀਜਨਲ ਬ੍ਰਾਂਡ ਦਾ ਹੋਊਗਾ, ਚੈੱਕ ਕਰ ਸਕਦੇ ਹੋ ਤੁਸੀਂ। ਜਿਹੜੀ ਮੇਰੀਆਂ ਭੈਣਾਂ ਨੂੰ ਪਤਾ ਗਾ ਬ੍ਰਾਂਡ ਤੇ ਨਾਨ ਬ੍ਰਾਂਡ ਬਾਰੇ, ਉਹਨਾਂ ਨੂੰ ਬਹੁਤਾ ਆਪਾਂ ਨੂੰ ਦੱਸਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ। ਉਹਨਾਂ ਨੂੰ ਰੇਟ ਦਾ ਵੀ ਕੋਈ ਇਸ਼ੂ ਨਹੀਂ ਹੁੰਦਾ ਜਿਨ੍ਹਾਂ ਨੂੰ ਬ੍ਰਾਂਡ ਤੇ ਨਾਨ ਬ੍ਰਾਂਡ ਬਾਰੇ ਪਤਾ, ਕਿਉਂਕਿ ਜਿੱਦਾਂ ਆਪਾਂ ਹੁਣ ਇਸ ਪੀਸ ਦਿਖਾਤਾ, ਇਹਦੇ ਵਿੱਚ ਕਾਪੀ ਵੀ ਮਿਲ ਜੂਗੀ ਤੁਹਾਨੂੰ, ਉਹ ਤੁਹਾਨੂੰ 1000 1200 ਦਾ ਵੀ ਮਿਲ ਜੂਗਾ। ਇਸ ਲਈ ਬ੍ਰਾਂਡ ਤੇ ਨਾਨ ਬ੍ਰਾਂਡ ਦੀ ਚੀਜ਼ 'ਚ ਥੋੜ੍ਹਾ ਜਿਹਾ ਫਰਕ ਹੀ ਹੁੰਦਾ ਗਾ। ਉਹ ਕੱਪੜਾ ਤੁਹਾਨੂੰ ਪ੍ਰਿੰਟ ਤਾਂ ਇੱਕੋ ਜਿਹਾ ਸੇਮ ਮਿਲ ਜੂ, ਬਟ ਕੱਪੜਾ ਤੁਹਾਨੂੰ ਇੰਨਾ ਸੌਫਟ ਨਹੀਂ ਮਿਲਣਾ ਹੈਗਾ ਜਿੰਨਾ ਇਹ ਵਾਲਾ ਕੱਪੜਾ ਸੌਫਟ ਆ ਤੇ ਬਹੁਤ ਜ਼ਿਆਦਾ ਵਧੀਆ ਫਿਨਿਸ਼ਿੰਗ ਦਾ ਤਿਆਰ ਕੀਤਾ ਹੋਇਆ ਗਾ। ਜਦੋਂ ਤੁਸੀਂ ਇਹਨੂੰ ਸਟਿਚਿੰਗ ਦਿੱਤੀ, ਇਦੋਂ ਵੀ ਜ਼ਿਆਦਾ ਇਹਦੀ ਦੁੱਗਣੀ ਲੁੱਕ ਹੋ ਜਾਣੀ ਆ ਸੂਟ ਦੀ। ਇਹਦੇ ਨਾਲ ਬਣਿਆ ਹੋਇਆ ਆਪਣੇ ਨਾਲ ਕੋਲੇ ਮਸਲੀਨ ਦਾ ਦੁਪੱਟਾ, ਪਿਓਰ ਜ਼ਿਆਦਾ ਮਸਲੀਨ ਦਾ ਦੁਪੱਟਾ, ਸੋਹਣਾ ਜਿਹਾ। ਇਹ ਪਾਰਟੀ ਵੇਅਰ ਸੂਟ ਤੁਸੀਂ ਇਹਨੂੰ ਜਿੱਦਾਂ ਦੀ ਮਰਜ਼ੀ ਲੁੱਕ ਦੇ ਕੇ ਜਿੱਦਾਂ ਦਾ ਮਰਜ਼ੀ ਸੂਟ ਤਿਆਰ ਕਰਾ ਸਕਦੇ ਹੋ, ਚਾਹੇ ਤੁਸੀਂ ਇਹਦੇ ਤੇ ਮਸ਼ੀਨ ਵਰਕ ਕਰਵਾ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਲੁੱਕ ਆਊ ਸੂਟ ਦੀ। ਇਹ ਸੀ ਆਪਣੇ ਕੋਲੇ ਫਸਟ ਕਲਰ ਇਹਦਾ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਗ੍ਰੀਨ ਫਰੋਜੀ ਜਿਹਾ। ਡਿਜ਼ਾਈਨਿੰਗ ਚੈੱਕ ਕਰੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਆ, ਬਹੁਤ ਜ਼ਿਆਦਾ ਵਧੀਆ ਸਟੱਫ ਆ, ਪਿਓਰ ਓਰੀਜਨਲ ਬ੍ਰਾਂਡ ਦਾ ਹੋਊਗਾ, ਬਹੁਤ ਜ਼ਿਆਦਾ ਸੌਫਟ ਕੱਪੜਾ ਹੋਊਗਾ। ਤੁਸੀਂ ਇਹਦੇ ਤੇ ਕੋਈ ਫਲਾਵਰ ਪਾ ਕੇ ਘੇਰੇ ਤੇ ਵਰਕ ਕਰਵਾ ਕੇ ਇਹਨੂੰ ਤੁਸੀਂ ਆਪਣੀ ਪਸੰਦ ਦਾ ਵੀ ਤਿਆਰ ਕਰਵਾ ਸਕਦੇ ਹੋਗੇ। ਇਹਦੇ ਨਾਲ ਰਹਿਣ ਵਾਲਾ ਆਹ ਵਾਲਾ ਮਸਲੀਨ ਦਾ ਦੁਪੱਟਾ, ਡਿਜ਼ਾਈਨਿੰਗ ਦੁਪੱਟੇ ਦੀ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਉਹ 1650 ਰਹਿਣ ਵਾਲਾ ਵਿਦ ਸ਼ਿਪਿੰਗ। ਬਹੁਤ ਜ਼ਿਆਦਾ ਵਧੀਆ ਸੂਟ ਨੇ। ਤੁਹਾਨੂੰ ਕੋਈ ਵੀ ਕਲਰ ਇਹਨਾਂ ਦੇ ਵਿੱਚੋਂ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋ। ਇਹਦੇ ਵਿੱਚ ਤੀਜਾ ਕਲਰ ਆਪਣੇ ਕੋਲੇ ਹੈਗਾ ਰਾਣੀ ਜਿਹਾ ਸ਼ੇਡ, ਬਹੁਤ ਜ਼ਿਆਦਾ ਪਿਆਰਾ ਜਿਹਾ ਸ਼ੇਡ ਹੈਗਾ ਇਹ, ਮਜੈਂਟਾ ਜਿਹਾ ਕਲਰ, ਰਾਣੀ ਜਿਹਾ ਸ਼ੇਡ ਹੈਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ।
ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਮਸਲੀਨ ਦਾ ਦੁਪੱਟਾ। ਪੂਰੇ ਖੁੱਲੇ ਡੁੱਲੇ ਤੁਹਾਨੂੰ ਦੁਪੱਟੇ ਮਿਲਣਗੇ। ਇਹਦੇ ਵਿੱਚ ਸ਼ਿਮਰ ਪਸ਼ਮੀਨੇ 'ਚ ਆਪਣੇ ਕੋਲੇ ਤਿੰਨ ਕਲਰ ਨੇ। ਤਿੰਨ ਕਲਰ ਲਾਈਟ ਸੀਗੇ ਜਿਹੜੇ, ਉਹ ਆਪਣੇ ਸੇਲ ਹੋ ਗਏ। ਤਿੰਨ ਡਾਰਕ ਕਲਰ ਸੀਗੇ, ਤਿੰਨ ਲਾਈਟ ਕਲਰ ਸੀਗੇ। ਅਗਲੇ ਜਿਹੜੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਤੁਹਾਨੂੰ ਆਪਾਂ ਰਾਮਟੈਕਸ ਦੇ, ਪਿਓਰ ਰਾਮਟੈਕਸ ਦੇ ਸੂਟ ਹੋਣਗੇ। ਕਾਫੀ ਦਿਨ ਹੋ ਗਏ ਮਾਲ ਆਏ ਨੂੰ ਆਪਣੇ ਕੋਲੇ, ਪਰ ਆਪਾਂ ਨੂੰ ਵੀਡੀਓ ਲਾਉਣ ਦਾ ਟਾਈਮ ਨਹੀਂ ਲੱਗਿਆ, ਇਸ ਲਈ ਆਪਣੇ ਕੋਲੇ ਅੱਜ ਇਹ ਕਲਰ ਵੀ ਦੋ ਹੀ ਬਚੇ ਨੇ। ਚੈੱਕ 'ਚ ਸੂਟ ਰਹਿਣ ਲੱਗਾ। ਇਹ ਕੱਪੜਾ ਇੰਨਾ ਜ਼ਿਆਦਾ ਫਾਈਨ ਕੁਆਲਿਟੀ ਆ ਗਈ, ਜਦੋਂ ਤੁਹਾਡੇ ਹੱਥ 'ਚ ਆਊਗਾ ਤੁਸੀਂ ਆਪ ਦੇਖ ਕੇ ਹੈਰਾਨ ਮੰਨੋਗੇ ਵੀ ਇੰਨਾ ਜ਼ਿਆਦਾ ਸੋਹਣਾ ਕੱਪੜਾ ਗਾ। ਬਾਈ ਰਾਮਟੈਕਸ ਆਪਾਂ ਤੁਹਾਨੂੰ ਬਕਾਇਦਾ ਟੈਗ ਦਵਾਂਗੇ। ਪਿਓਰ ਓਰੀਜਨਲ ਰਾਮਟੈਕਸ ਹੋਊਗੀ, ਕਾਪੀ ਨਹੀਂ ਹੋਣੀ ਹੈਗੀ। ਆਹ ਵਾਲੀ ਇਹਦੇ ਨਾਲ ਰੱਖੀ ਹੋਈ ਆ ਬਾਟਮ। ਕਾਫੀ ਜੀ ਸ਼ੇਡ ਤੇ ਆ ਗਿਆ ਇਹ ਵਾਲਾ ਸੂਟ। ਅਗਲਾ ਜਿਹੜਾ ਕਲਰ ਆ ਗਿਆ ਇਹਦੇ ਵਿੱਚ, ਉਹ ਆਪਣੇ ਕੋਲੇ ਥੋੜਾ ਜਿਹਾ ਲਾਈਟ ਜਿਹੇ ਚਾਰਟ ਤੇ ਆ ਗਿਆ। ਬਹੁਤ ਜ਼ਿਆਦਾ ਸੋਹਣਾ ਜਿਹਾ ਚਾਰਟ ਬਣਿਆ ਹੋਇਆ। ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ ਸੂਟ ਦੀ, ਦੇਖ ਸਕਦੇ ਹੋ ਤੁਸੀਂ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਪਸੰਦ, ਅੱਜ ਵਾਲੀ ਜਿਹੜੀ ਆਪਾਂ ਕਲੈਕਸ਼ਨ ਲਾਵਾਂਗੇ ਸਾਰੀ ਹਾਈ ਫਾਈ ਕਲੈਕਸ਼ਨ ਲਾਵਾਂਗੇ। ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤੁਸੀਂ ਆਪਣਾ ਆਰਡਰ ਕਰਨ ਲਈ, ਡਨ ਕਰਨ ਲਈ ਲੇਟ ਨਾ ਹੋਇਓ, ਕਿਉਂਕਿ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਬਾਟਮ। ਇਹ ਸੂਟ ਖਰੀਦਣ ਤੋਂ ਪਹਿਲਾਂ ਤੁਹਾਨੂੰ 1% ਵੀ ਸੋਚਣ ਦੀ ਲੋੜ ਨਹੀਂ ਹੈਗੀ ਵੀ ਪਤਾ ਨਹੀਂ ਕਿੱਦਾਂ ਦਾ ਸਟੱਫ ਹੋਊਗਾ। ਬਹੁਤ ਜ਼ਿਆਦਾ ਵਧੀਆ ਫਾਈਨ ਕੁਆਲਿਟੀ ਆ ਗਈ। ਅਗਲੇ ਜਿਹੜੇ ਸੂਟ ਨੇ ਆਪਣੇ ਕੋਲੇ ਕਟਰਾਈ 'ਚ ਰਹਿਣ ਵਾਲੇ ਨੇ। ਇਹਨਾਂ ਦਾ ਰਾਮਟੈਕਸ ਦੇ ਸੂਟਾਂ ਦਾ ਜਿਹੜਾ ਰੇਟ ਆ, ਇਹ 1250 ਮਿਲੂਗਾ ਤੁਹਾਨੂੰ ਵਿਦ ਸ਼ਿਪਿੰਗ। ਅਗਲੇ ਜਿਹੜੇ ਸੂਟ ਨੇ ਇਹ ਕਟਰਾਈ ਦੇ ਨੇ, ਇਹਨਾਂ ਦਾ ਰੇਟ ਵੀ 1250 ਰਹਿਣ ਵਾਲਾ ਗਾ। ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਇਹ ਫਸਟ ਕਲਰ ਆ ਗਿਆ ਆਪਣੇ ਕੋਲੇ, ਆਹ ਵਾਲਾ ਆ ਗਿਆ ਇਹਦੇ ਵਿੱਚ ਸੈਕੰਡ ਕਲਰ। ਕਟਰਾਈ ਦੀਆਂ ਸ਼ਰਟਾਂ ਨੇ, ਨਾਲ ਬਾਟਮ ਦਾ ਬਹੁਤ ਜ਼ਿਆਦਾ ਸੋਹਣੀ ਲਾਈ ਹੋਈ ਆ, ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਅੱਜ ਵਾਲੇ ਜਿੰਨੇ ਵੀ ਆਪਾਂ ਸੂਟ ਦਿਖਾਏ ਨੇ ਤੁਹਾਨੂੰ ਬਹੁਤ ਜ਼ਿਆਦਾ ਹਾਈ ਫਾਈ ਸੂਟ ਦਿਖਾਏ ਨੇ, ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਪਸੰਦ ਆ ਸੂਟ, ਤੁਸੀਂ ਆਪਣੀ ਟੈਨਸ਼ਨ ਫਰੀ ਹੋ ਕੇ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਇਹ ਸੀ ਅੱਜ ਆਪਣੀ ਛੋਟੀ ਜਿਹੀ ਵੀਡੀਓ। ਪਲੀਜ਼ ਰਿਕੁਐਸਟ ਕਰਦੇ ਹਾਂ, ਜੇ ਤੁਹਾਨੂੰ ਸਾਡੀ ਇੱਕ ਅੱਧਾ ਪਰਸੈਂਟ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਇਹਦੇ ਨਾਲ ਸਾਡਾ ਹੌਸਲਾ ਬਹੁਤ ਜ਼ਿਆਦਾ ਵੱਧਦਾ ਗਾ।
ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।